ਇੰਟਰਨੈਸ਼ਨਲ ਯੋਗਾ ਦਿਵਸ ਤੇ ਅੱਜ ਜਿੱਥੇ ਸਮੁੱਚੇ ਦੇਸ਼ ਦੇ ਵਿੱਚ ਇੰਟਰਨੈਸ਼ਨਲ ਯੋਗਾ ਦਿਵਸ ਮਨਾਇਆ ਜਾ ਰਿਹਾ ਹੈ, ਉੱਥੇ ਹੀ ਇਤਿਹਾਸਕ ਸ਼ਹਿਰ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਵੀ ਇੰਟਰਨੈਸ਼ਨਲ ਯੋਗਾ ਦਿਵਸ ਜਿਹੜਾ ਮਨਾਇਆ ਜਾ ਰਿਹਾ ਹੈ। ਅਸੀਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਤਲਵੰਡੀ ਸਾਬੋ ਦੇ ਭਾਈ ਦਲ ਸਿੰਘ ਪਾਰਕ ਦੀਆਂ, ਜਿੱਥੇ ਸਵੇਰ ਸਵੇਰੇ ਹੀ ਜਿਹੜੇ ਯੋਗਾ ਜਿਹੜੇ ਉਹ ਕੀਤੇ ਜਾ ਰਹੇ ਹੈ। ਆਪਾਂ ਗੱਲਬਾਤ ਕਰਾਂਗੇ ਜੋ ਯੋਗਾ ਕਰ ਰਹੇ ਹੈ, ਕੀ ਇਹਨਾਂ ਦੀ ਗੱਲਬਾਤ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਮਤਲਬ ਯੋਗਾ ਜਿਹੜਾ ਕੀਤਾ ਜਾ ਰਿਹਾ ਹੈ। ਤਸਵੀਰਾਂ ਤਲਵੰਡੀ ਸਾਬੋ ਇਤਿਹਾਸਕ ਸ਼ਹਿਰ ਦੀਆਂ ਨੇ। ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜੇ ਯੋਗਾ ਦਿਵਸ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਲੋਕ ਆ ਜਿਹੜੇ ਉਹ ਯੋਗਾ ਕੀਤਾ ਜਾ ਰਿਹਾ ਹੈ। ਤਸਵੀਰਾਂ ਇਤਿਹਾਸਕ ਸ਼ਹਿਰ ਤਲਵੰਡੀ ਸਾਬੋ ਦੀਆਂ ਨੇ। ਆਪਾਂ ਗੱਲਬਾਤ ਕਰਾਂਗੇ ਜੋ ਯੋਗਾ ਕਰਵਾ ਰਹੇ ਨੇ, ਕੀ ਕਹਿਣਾ ਚਾਹੁੰਦੇ ਨੇ ਇਹ ਤੇ ਕੀ ਇਹਨਾਂ ਦਾ ਕਸ਼ਟ, ਕਿਸ ਤਰੀਕੇ ਨਾਲ ਕਦੋਂ ਤੋਂ ਯੋਗਾ ਜਿਹੜਾ ਕਰਵਾਇਆ ਜਾ ਰਿਹਾ ਹੈ। ਹਾਂਜੀ, ਕੀ ਨਾਂ ਹੈ ਤੁਹਾਡਾ ਸਰ ਅੱਜ?
ਹਾਂਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਮੇਰਾ ਨਾਮ ਹਰਮੀਤ ਸਿੰਘ ਹੈ ਜੀ।
ਰਮੇਸ਼ ਜੀ, ਕੀ ਕਹਿਣਾ ਚਾਹੁੰਦੇ ਹੋ ਯੋਗਾ ਦਿਵਸ ਅੱਜ ਕਿੱਥੇ ਤੁਸੀਂ ਯੋਗਾ ਕਰਿਆ, ਕਦੋਂ ਤੋਂ ਯੋਗਾ ਜਿਹੜਾ ਇਹ ਕਰ ਰਹੇ ਹੋ?
ਇਹ ਸਰ ਇਸ ਬਾਬਾ ਦਲ ਸਿੰਘ ਪਾਰਕ ਤਲਵੰਡੀ ਸਾਬੋ ਵਿਖੇ ਤਕਰੀਬਨ 1 ਸਾਲ ਦੇ 5-6 ਮਹੀਨੇ ਤਕਰੀਬਨ ਹੋ ਚੁੱਕੇ। ਤੇ ਹਰ ਡੇਲੀ ਰੂਟੀਨ ਦੇ ਵਿੱਚ ਲੇਡੀਜ਼ ਔਰ ਜੈਂਟਸ ਯੋਗਾ ਕਰ ਰਹੇ ਆ, ਜੋ ਕਿ ਬਹੁਤ ਸਾਰੀਆਂ ਬਿਮਾਰੀਆਂ ਤੋਂ ਛੁਟਕਾਰਾ ਪਾ ਰਹੇ ਹੈਗੇ।
ਅੱਜ ਯੋਗਾ ਦਿਵਸ ਹੈ, ਕਿਸ ਤਰ੍ਹਾਂ ਕਦੋਂ ਤੋਂ ਤੁਸੀਂ ਯੋਗਾ ਕਰਨ ਲੱਗੇ ਹੋ, ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਜਿਹੜਾ ਯੋਗਾ ਦਿਵਸ ਆ ਸਾਰੇ ਵਿਸ਼ਵ ਵਿੱਚ ਮਨਾਇਆ ਜਾ ਰਿਹਾ, ਸਾਰੇ ਦੇਸ਼ ਵਿੱਚ, ਜੋ ਕਿ ਪੰਜਾਬ ਸਰਕਾਰ ਨੇ ਬਹੁਤ ਹੀ ਵਧੀਆ ਇਹ ਉਪਰਾਲਾ ਕੀਤਾ ਸੀਐਮ ਦੀ ਯੋਗਸ਼ਾਲਾ ਤਹਿਤ ਜੋ ਇਹ ਕੈਂਪ, ਯੋਗਸ਼ਾਲਾ ਇਹ ਕੈਂਪ ਲੱਗ ਰਿਹਾ ਹੈਗਾ ਗਾ। ਇਹ ਅਸੀਂ ਯੋਗਾ ਦਿਵਸ ਮਨਾ ਰਹੇ ਹੈਗੇ ਗੇ ਤਲਵੰਡੀ ਸਾਬੋ ਬਲਾਕ ਵਿੱਚ, ਜੋ ਕਿ ਸਾਰੇ ਲੋਕ ਬਹੁਤ ਰੁਝਾਨ ਨਾਲ, ਆਪਣੀ ਦਿਲਚਸਪੀ ਨਾਲ ਹਿੱਸਾ ਲੈ ਰਹੇ ਨੇ ਸਾਰੇ।
ਕਿੰਨਾ ਕੁ ਲੋਕਾਂ ਨੂੰ ਫਾਇਦਾ ਹੋ ਰਿਹਾ ਹੈ?
ਬਹੁਤ ਸਾਰੇ ਲੋਕਾਂ ਨੂੰ ਫਾਇਦਾ ਹੋ ਰਿਹਾ, ਜਿਸ ਤਰ੍ਹਾਂ ਸਰਵਾਈਕਲ ਦਾ ਗਾ, ਬੈਕ ਪੇਨ ਦਾ, ਸਾਇਟਿਕਾ ਦਾ, ਬਹੁਤ ਸਾਰੀਆਂ ਬਿਮਾਰੀਆਂ ਸੀ, ਉਹਨਾਂ ਤੋਂ ਇਹਨਾਂ ਨੇ ਰਾਹਤ ਮਿਲੀ ਹੈ। ਬਹੁਤ ਖੁਸ਼ ਨੇ ਇਹ ਲੋਕ ਕਰਕੇ। ਇਸ ਉਹੀ ਕਹਿ ਰਹੇ ਵੀ ਸਰਕਾਰ ਦਾ ਅਸੀਂ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਕੀ ਕਹਿਣਾ ਚਾਹੁੰਦੇ ਹੋ ਆਮ ਲੋਕਾਂ ਨੂੰ ਹੋਰ?
ਅਸੀਂ ਆਮ ਲੋਕਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਜੇਕਰ ਬਹੁਤ ਸਾਰੇ ਬਿਮਾਰੀਆਂ ਚੱਲ ਰਹੀਆਂ ਨੇ, ਠੀਕ ਹੈ, ਉਹਨਾਂ ਬਿਮਾਰੀਆਂ ਤੋਂ ਬਚਣ ਵਾਸਤੇ ਅਸੀਂ ਇਸ ਯੋਗਾ ਅਭਿਆਸ ਨੂੰ ਕਰੀਏ, ਆਪਣੀ ਜ਼ਿੰਦਗੀ ਨੂੰ, ਸਿਹਤ ਨੂੰ ਤੰਦਰੁਸਤ ਰੱਖਣ ਵਾਸਤੇ ਆਪਣੀ ਜ਼ਿੰਦਗੀ ਵਾਸਤੇ 1 ਘੰਟਾ ਜ਼ਰੂਰ ਕੱਢਣਾ ਚਾਹੀਦਾ।
ਬਿਲਕੁਲ, ਆ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿਸ ਤਰ੍ਹਾਂ ਯੋਗਾ ਜਿਹੜਾ ਕੀਤਾ ਜਾ ਰਿਹਾ ਹੈ। ਆਪਾਂ ਗੱਲਬਾਤ ਕਰਦੇ ਹਾਂ ਜੋ ਯੋਗਾ ਕਰਦੇ ਆ, ਕਿਸ ਤਰ੍ਹਾਂ ਇਹਨਾਂ ਨੂੰ ਫਾਇਦਾ ਹੁੰਦਾ ਹੈ। ਹਾਂਜੀ, ਕੀ ਨਾਂ ਹੈ ਤੁਹਾਡਾ ਜੀ?
ਮੇਰਾ ਨਾਮ ਹਰਦੇਵ ਸਿੰਘ ਹੈ ਜੀ।
ਇਹ ਕੀ ਕਹਿਣਾ ਚਾਹੁੰਦੇ ਹੋ, ਯੋਗਾ ਕਿੰਨਾ ਕੁ ਫਾਇਦਾ ਹੋ ਰਿਹਾ ਹੈ ਲੋਕਾਂ ਨੂੰ?
ਯੋਗਾ ਦਾ ਬਹੁਤ ਫਾਇਦਾ ਹੈ। ਅੱਜ ਕੱਲ੍ਹ ਜਿਹੜਾ ਹੈ ਨਾ, ਲੋਕ ਦੇ ਮਨ ਤੇ ਬੜਾ ਬੋਝ ਹੈ ਹਰ ਕਿਸਮ ਦਾ, ਦੁਕਾਨਦਾਰ ਦੇ ਦੁਕਾਨ ਦਾ ਬੋਝ ਹੈ, ਬੱਚੇ ਤੇ ਵੀ ਬੋਝ ਆ, ਮੇਰੇ ਮੋਬਾਈਲ ਨਹੀਂ ਦਿੱਤਾ, ਇਹ ਨਹੀਂ ਦਿੱਤਾ, ਹਰ ਇੱਕ ਬੰਦਾ ਟੈਨਸ਼ਨ 'ਚ ਹੈ। ਯੋਗਾ ਕਰਨ ਦੇ ਨਾਲ ਜਿਹੜੀ ਟੈਨਸ਼ਨ ਘਟਦੀ ਹੈ।
ਸਿਰਫ 2 ਮਿੰਟ ਕੀ
ਠੀਕ ਹੈ, ਸਾਨੂੰ ਸਾਲ ਡੇਢ ਸਾਲ ਹੋ ਗਿਆ ਯੋਗਾ ਕਰਦੇ ਨੂੰ, ਬਹੁਤ ਅੱਛਾ ਸਰੀਰ ਰਹਿੰਦਾ ਹੈ, ਕੋਈ ਗੋਲੀ ਦੀ ਲੋੜ ਨਹੀਂ, ਕੋਈ ਕਿਸੇ ਕਿਸਮ ਦੀ ਪ੍ਰੋਬਲਮ ਨਹੀਂ ਹੈ।
ਮਤਲਬ ਫਾਇਦਾ ਹੋ ਰਿਹਾ ਲੋਕਾਂ ਨੂੰ, ਕੀ ਕਹਿਣਾ ਚਾਹੁੰਦੇ ਹੋ?
ਫਾਇਦਾ ਬਹੁਤ ਲੋਕਾਂ ਨੂੰ ਬਹੁਤ ਅੱਛਾ ਫਾਇਦਾ ਹੈ।
ਪੰਜਾਬ ਸਰਕਾਰ ਦੀ
ਪੰਜਾਬ ਸਰਕਾਰ ਦਾ ਬਹੁਤ ਅੱਛਾ ਜਿਹੜਾ ਹੈ ਨਾ ਕਦਮ ਹੈ।
ਇੱਥੇ ਇਤਿਹਾਸਕ ਸ਼ਹਿਰ 'ਚ ਮਨਾਇਆ, ਸਵੇਰੇ ਸਵੇਰੇ ਹੀ ਮਨਾਇਆ, ਕਿੰਨਾ
ਸਵੇਰੇ 5:30 ਤੋਂ ਲੈ ਕੇ 6:30 ਵਜੇ ਤੱਕ ਮਨਾਇਆ। ਇਹ ਭਗਵੰਤ ਮਾਨ ਜੀ ਦਾ ਬਹੁਤ ਹੀ ਅੱਛੀ ਸੋਚ ਹੈ। ਪਿੰਡ ਪਿੰਡ, ਗਲੀ ਗਲੀ ਮਤਲਬ ਜਿਹੜਾ ਯੋਗਾ ਕਰਨ ਦੇ ਵਾਸਤੇ ਟੀਚਰ ਭੇਜੇ।
ਬਿਲਕੁਲ, ਇਹ ਸਨ ਤਲਵੰਡੀ ਸਾਬੋ ਇਤਿਹਾਸਕ ਸ਼ਹਿਰ ਦੀਆਂ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਕਿਸ ਤਰ੍ਹਾਂ ਲੋਕ ਵੱਡੀ ਗਿਣਤੀ ਦੇ ਵਿੱਚ ਔਰਤਾਂ ਔਰ ਲੋਕ, ਆਮ ਲੋਕ ਆ ਜਿਹੜੇ ਯੋਗਾ ਦੇ ਵਿੱਚ ਹਿੱਸਾ ਰਹੇ ਆ। ਤਸਵੀਰਾਂ ਦੇਖ ਰਹੇ ਹੋ ਕਿਸ ਤਰ੍ਹਾਂ ਯੋਗਾ ਕੀਤਾ ਇਹਨਾਂ ਨੇ ਤੇ ਇਹਨਾਂ ਦਾ ਕਹਿਣਾ ਹੈ ਵੀ ਕਿਤੇ ਨਾ ਕਿਤੇ ਯੋਗਾ ਕਰਨਾ ਜਿਹੜਾ ਬਹੁਤ ਲਾਭਦਾਇਕ ਹੈ, ਲੋਕਾਂ ਨੂੰ ਬਿਮਾਰੀਆਂ ਤੋਂ, ਟੈਨਸ਼ਨਾਂ ਤੋਂ ਜਿਹੜੀ ਰਾਹਤ ਮਿਲਦੀ ਹੈ। ਕੈਮਰਾਮੈਨ ਕਮਲ ਦੇ ਨਾਲ ਲਖਵਿੰਦਰ ਸ਼ਰਮਾ, ਨਿਊਜ਼ 18, ਤਲਵੰਡੀ ਸਾਬੋ।